ਇਹਨਾਂ ਪੁੱਤਾਂ ਦੇ ਸਿਰ ਤੇ ਮੈਂ ਉੱਡੀ ਫਿਰਦੀ।
ਇਹ ਤਸਵੀਰਾਂ tarn taran ਜ਼ਿਲ੍ਹੇ ਦੀਆਂ ਨੇ, ਮਾਫ ਕਰਨਾ, tarn taran ਦੀਆਂ ਨੇ, ਜਿੱਥੇ ਕਿ ਇੱਕ ਜਵਾਨ ਮੁੰਡਾ ਜਿਹੜਾ ਆ, ਉਸ ਨੂੰ ਪਹਿਲਾਂ ਤੇ ਫੋਨ ਕਰਕੇ ਸੱਦਿਆ ਕੋਠੇ ਤੇ, ਤੇ ਉਹ ਮੁੰਡਾ ਸਾਰੀ ਰਾਤ ਆਪਣੇ ਘਰੇ ਨਹੀਂ ਆਇਆ। ਜਦੋਂ ਸਵੇਰੇ ਦੇਖਿਆ ਤੇ ਨਾਲ ਦੇ ਪਿੰਡ ਦੇ ਪੈਹੇ ਦੇ ਉੱਤੇ, ਯਾਨੀ ਕਿ ਸੜਕ ਕਿਨਾਰੇ ਉਸ ਮੁੰਡੇ ਦੀ ਲਾਸ਼ ਸੀ। 19 ਸਾਲਾਂ ਦਾ ਮੁੰਡਾ ਆ। ਕਹਿੰਦੇ ਕਿ ਪਰਿਵਾਰ ਦੀ ਕਿਸੇ ਦੇ ਨਾਲ ਲਾਗ ਡਾਟ ਨਹੀਂ ਹੈ ਔਰ ਘਰੋਂ ਸੱਦ ਕੇ ਇਹ ਮੁੰਡਾ ਚੜ੍ਹ ਚੜ੍ਹੇਂਦਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਕਿਵੇਂ ਮਾਪੇ ਵਿਰਲਾਪ ਕਰ ਰਹੇ ਨੇ। ਉਹਦਾ ਭਾਈ ਜਿਹੜਾ ਆ ਉੱਚੀ ਉੱਚੀ ਰੋ ਰਿਹਾ ਹੈ, ਮੇਰਾ ਵੀਰਾ, ਕਿਉਂਕਿ ਸੜਕ ਕਿਨਾਰੇ ਲਾਸ਼ ਪਈ ਆ। ਉਹ ਲਾਸ਼ ਵੀ ਨਹੀਂ ਤੁਹਾਨੂੰ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਹੈ। ਪਰ ਸਵਾਲ ਖੜਾ ਹੁੰਦਾ ਆ ਵੀ ਕਿਵੇਂ ਘਰੋਂ ਸੱਦ ਕੇ, ਫੋਨ ਦੇ ਉੱਤੇ ਪਹਿਲਾਂ ਘਰੋਂ ਸੱਦਿਆ ਤੇ ਫਿਰ ਇਸ ਮੁੰਡੇ ਦਾ ਕੀ ਹਸ਼ਰ ਕਰ ਦਿੱਤਾ। ਸੋਹਣਾ ਸੁਨੱਖਾ ਮੁੰਡਾ। ਕਹਿੰਦੇ ਰਾਤ ਨੂੰ ਬਿਜਲੀ ਗਈ ਆ ਤੇ ਬਿਜਲੀ ਜਦੋਂ ਗਈ ਤਾਂ ਉਹਨਾਂ ਨੇ ਕੋਠੇ ਤੇ ਬੁਲਾਇਆ ਫੋਨ ਕਰਕੇ ਤੇ ਮਾਪਿਆਂ ਨੂੰ ਲੱਗਾ ਵੀ ਸ਼ਾਇਦ ਬਿਜਲੀ ਕਰਕੇ ਉੱਪਰ ਹੀ ਸੌਂ ਗਿਆ ਆ। ਤੇ ਉਹ ਕਹਿੰਦੇ ਵੀ ਸਵੇਰੇ ਜਦੋਂ ਅਸੀਂ ਦੇਖਿਆ, ਨਾ ਮੁੰਡਾ ਉੱਥੇ ਸੀ, ਨਾ ਕੁਛ ਉੱਥੇ ਸੀ। ਤੇ ਫਿਰ ਬਾਅਦ ਵਿੱਚ ਜਦੋਂ ਲੱਭਣਾ ਸ਼ੁਰੂ ਕੀਤਾ ਤੇ ਕਿਸੇ ਨੇ ਦੱਸਿਆ ਵੀ ਤੁਹਾਡਾ ਮੁੰਡਾ ਦੀ ਲਾਸ਼ ਜਿਹੜੀ ਹੈ ਉਹ ਨਾਲ ਦੇ ਪਿੰਡ ਦਿਆਲਪੁਰ ਦਾ ਸੀ, ਸ਼ਾਹਪੁਰ ਦੇ ਕੋਲ ਉਹਦੀ ਲਾਸ਼ ਪਈ ਹੈ। ਤਸਵੀਰਾਂ ਵੇਖ ਨਹੀਂ ਹੁੰਦੀਆਂ ਕਿਉਂਕਿ ਮਾਪੇ ਵਿਰਲਾਪ ਕਰਦੇ ਆ। ਉਹ ਵਿਰਲਾਪ ਵੀ ਜਿਹੜਾ ਆ ਉਹ ਕਾਲਜਾ ਵਲੂੰਧਰਦਾ ਆ, ਕਿਉਂਕਿ ਜਿਹਦਾ ਸੋਹਣਾ ਸੁਨੱਖਾ ਚੜ੍ਹ ਚੜ੍ਹੇਂਦਾ ਪੁੱਤ ਜਿਹੜਾ ਮਸਾਂ 19 ਸਾਲਾਂ ਦਾ ਹੁੰਦਾ। ਉਹਦੀ ਮਾਂ, ਜੇ ਤੁਸੀਂ ਧਿਆਨ ਨਾਲ ਸੁਣੋ ਤੇ ਇਹ ਕਹਿੰਦੀ ਆ ਕਿ ਮੈਂ ਇਹਨਾਂ ਪੁੱਤਾਂ ਦਾ ਕਰਕੇ ਉੱਡੀ ਫਿਰਦੀ ਸੀ। ਦੋ ਪੁੱਤ ਆ ਉਹਦੇ, ਇੱਕ ਛੋਟਾ ਵੀਰ ਵੀ ਬੜਾ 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 ਜਿਹੜਾ ਕਹਿ ਲਈਏ ਕਿ ਰੋ ਰਿਹਾ ਆ ਆਪਣੇ ਭਰਾ ਦੀ ਲਾਸ਼ ਨੂੰ ਵੇਖ ਕੇ। ਕੀ ਕੀਤਾ, ਕਿਸ ਤਰੀਕੇ ਕੀਤਾ, ਕਿਉਂਕਿ ਸਾਰਾ ਕੁਝ ਦੇਖਿਆ ਹੀ ਨਹੀਂ ਜਾਂਦਾ। ਘਰੋਂ ਸੱਦ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਮੌਤ ਦੀ ਘਾਟ ਉਤਾਰ ਦੇਣਾ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਹੈ। ਫਿਲਹਾਲ ਇਹ ਤਸਵੀਰਾਂ ਨੇ, ਸਾਡੀ ਗੱਲਬਾਤ ਵੀ ਹੋਈ ਹੈ ਉੱਥੇ ਲੋਕਾਂ ਦੇ ਨਾਲ, ਉਹ ਵੀ ਸੁਣਾਉਂਦੇ ਹਾਂ। ਪਹਿਲਾਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਹਾਂ ਕਿ ਕਿਵੇਂ ਉਹਦੀ ਮਾਂ ਜਿਹੜੀ ਹੈ ਉੱਥੇ ਰੋ ਰਹੀ ਹੈ।
ਮੇਰਾ ਨਾਮ ਪਾਲ ਸਿੰਘ ਹੈ ਜੀ।
ਹਾਂਜੀ।
ਮੈਂ ਗ੍ਰੰਥੀ ਸਿੰਘ। ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਹੇ, ਬੜੀ ਰਹਿ ਰਹੇ ਆ।
ਹੀਰੇ ਭਾਜੀ ਆ ਜਾਓ।
ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ, ਕੋਈ ਗੱਲਬਾਤ ਨਹੀਂ।
ਹਾਂ।
ਤੇ ਮਜ਼ੇ ਦੇ ਨਾਲ ਹੀ ਰਹਿ ਰਹੇ ਆ। ਤੇ ਲੜਕਾ ਮੇਰਾ ਜਿਹੜਾ ਉਹ ਰਾਏਪੁਰ ਗੱਡੀ ਚਲਾ ਰਿਹਾ।
ਠੀਕ ਹੈ ਜੀ।
ਇਹ ਰਾਤ 8 ਵਜੇ ਦੇ ਨਾਲ ਵੱਸੀ ਗਈ ਆ। ਜਦੋਂ ਵੱਸੀ ਗਈ ਆ, ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ। ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ, ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕਰਨੀ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ। ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਉਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ, ਮੈਨੂੰ ਫੋਨ ਕੀਤਾ ਵੀ ਰਾਤ ਦਾ ਚੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਗੁੱਸੇ ਹੋਇਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ?
ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ, ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਕੁ ਨੂੰ ਆਉਂਦਾ, ਉਡੀਕਦੇ ਰਹੇ ਹਾਂ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇਹਨਾਂ ਨੇ ਤੇ ਆ ਮੁੜ ਕੇ ਸਾਨੂੰ ਆਹ ਮੁੰਡਾ ਲੱਭ।
ਤੁਹਾਨੂੰ ਕੋਈ ਫੋਨ ਆਇਆ? ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ।
ਕਿਹੜੇ ਨੂੰ?
ਜਿਹੜਾ ਜਿਹੜਾ ਇਹ ਮਾਰਿਆ, ਇਹਦੇ ਹੀ ਫੋਨ ਦੇ ਉੱਤੇ ਕਿਤੇ ਫੋਨ ਆਇਆ, ਬਸ ਉਹ ਛੱਤ ਤੇ ਚੜ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨਾਂ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡਿਓ, ਅਸੀਂ ਮੈਂ ਤੇ ਅਰਤੂ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ। ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ। ਉਦੋਂ ਬੰਦੇ ਜਿਹੜੇ ਉਹਨਾਂ ਨੇ ਦੱਸ ਦਿੱਤਾ ਵੀ ਫਲਾਣਾ।
ਜਿਹੜਾ
ਇਹਦਾ ਰੋਬਿਨ ਹੈ ਮੁੰਡਾ ਇਹ। ਤੇ ਉਹ ਤੇ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਦਾ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ, ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ।
ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਜੋ ਹਲੇ ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲੱਗ ਜਾਂਦਾ ਵੀ ਕਿੰਨਾ ਟਾਈਮ ਹੋਇਆ ਹੈਗਾ, ਇਹਦੇ ਘਰ ਦੇ ਕੌਣ ਕੌਣ ਆ ਰਹੇ ਹੈਗੇ ਤੇ ਕੀ ਮਸਲਾ ਸੀ, ਕਾਹਦੇ ਵਾਸਤੇ ਹੋਇਆ ਹੈਗਾ।
ਅੱਛਾ ਜੀ। ਠੀਕ ਹੈ।
ਕੀ ਵੈਪਨਾਂ ਨਾਲ ਕੀਤਾ ਸਰ ਇਹਨੂੰ?
ਹਲੇ ਅਸੀਂ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਹਲੇ ਸਾਡੀ ਫੋਰੈਂਸਿਕ ਟਾਈਮ ਟੀਮ ਆ ਰਹੀ ਹੈਗੀ ਹੈ। ਜਿਸ ਵੇਲੇ ਆਏਗੀ ਤੇ ਫਿਰ ਉਸ ਵੇਲੇ ਅਸੀਂ ਹਲਾਈ ਕਰਾ ਕੇ ਤੇ ਉਸ ਵੇਲੇ ਸਾਰਾ ਕੋਆਰਡੀਨੇਟ ਕੀਤਾ ਹਲੇ।
ਕਿੰਨੀ ਉਮਰ ਹੈ ਸਰ?